ਲੋਕ ਸਭਾ ਮੈਂਬਰ ਲੁਧਿਆਣਾ ਰਾਜਾ ਵੜਿੰਗ ਇੱਥੇ ਸਮਾਣਾ ਵਿਖੇ ਪਹੁੰਚੇ। ਉਹਨਾਂ ਨੇ ਕਾਂਗਰਸ ਪਾਰਟੀ ਕੇ ਵਰਕਰਾਂ ਨਾਲ ਮੀਟਿੰਗ ਕੀਤੀ। ਜੋ ਧੱਕੇਸ਼ਾਹੀ ਨਗਰ ਨਿਗਮ ਚੋਣਾਂ ਤੇ ਨਗਰ ਕੌਂਸਲ ਚੋਣਾਂ ਵਿੱਚ ਕੀਤੀ ਜਾ ਰਹੀ ਹੈ, ਉਸ ਨੂੰ ਲੈ ਕੇ ਉਹਨਾਂ ਵੱਲੋਂ ਜਿਹੜੀ ਮੌਜੂਦਾ ਸਰਕਾਰ ਹੈ ਉਸ ਤੇ ਹਮਲੇ ਕੀਤੇ ਹੈ ਔਰ ਕਿਹਾ ਹੈ ਕਿ ਇਹਨਾਂ ਨੇ ਜੋ ਕੀਤਾ ਹੈ ਇਸਕਾ ਇਹਨਾਂ ਨੂੰ ਫਲ, ਜਿਹੜੇ ਅਧਿਕਾਰੀ ਲਗੇ ਹੋਏ ਹੈ ਉਹਨਾਂ ਤੇ ਵੀ ਹਮਲਾ ਕਰਦੇ ਹੋਏ ਕਿਹਾ ਕਿ ਜਿਨ ਅਧਿਕਾਰੀਆਂ ਨੇ ਇਸ ਤਰ੍ਹਾਂ ਕੇ ਕੰਮ ਕਰੇ ਹੈ ਉਹਨਾਂ ਨੂੰ ਸਬਕ ਸਿਖਾਇਆ ਜਾਵੇਗਾ, ਉਹਨਾਂ ਨੂੰ ਇਸਕਾ ਖਾਮਿਆਜ਼ਾ ਭੁਗਤਣਾ ਪੜੇਗਾ। ਸਰਕਾਰਾਂ ਆਉਂਦੀਆਂ ਜਾਂਦੀਆਂ, ਲੇਕਿਨ ਇਸ ਤਰ੍ਹਾਂ ਕੀ ਧੱਕੇਸ਼ਾਹੀ ਨੂੰ ਕਾਂਗਰਸ ਕਦੀ ਵੀ ਬਰਦਾਸ਼ਤ ਨਹੀਂ ਕਰੇਗੀ।
ਔਰ ਖਾਸ ਕਰਕੇ ਸਮਾਣਾ ਪ੍ਰੈਸ ਦਾ ਮੈਂ ਦਿਲੀ ਧੰਨਵਾਦ ਕਰਦਾ ਹਾਂ ਕਿ ਇੱਕ ਚੀਜ਼ ਸਾਡਾ ਸਾਥ ਦਿੱਤਾ, ਰਿਕਾਰਡ ਕੀਤਾ, ਸਾਡਾ ਸਾਥ ਦਿੱਤਾ। ਘਟਨਾ ਹੋਈਆਂ, ਅਸੀਂ ਸੋਚ ਹੀ ਨਹੀਂ ਸਕਦੇ ਕਿ ਇਸ ਤਰ੍ਹਾਂ ਦੇ ਬਦਮਾਸ਼ ਪੁਲਿਸ ਬੁਲਾ ਕੇ ਜੋ ਗੁੰਡਾਗਰਦੀ ਦਾ ਮੁਜ਼ਾਹਰਾ ਤਹਿਸੀਲ ਦੇ ਵਿੱਚ ਹੋਇਆ, ਅਸੀਂ ਉਮੀਦ ਹੀ ਨਹੀਂ ਕਰ ਸਕਦੇ ਸੀ। ਨਹੀਂ ਸਰ, ਅਸੀਂ ਆਪਣਾ ਇੰਤਜ਼ਾਮ ਉੱਥੇ ਕਰਕੇ ਜਾਣਾ ਸੀ। ਲਾਈ ਹੋਈ ਹੈ ਔਰ ਇਹਨਾਂ ਦੀ ਸੋਚ ਕੀ ਹੈ? ਸਾਡੀ ਜਿਹੜੀ ਕੈਂਡੀਡੇਟ ਸੀ ਸੋਨਾ ਖਨੌਤ, ਸੋਮਾ ਖਨੌਤ, ਜਿਸ ਤਰੀਕੇ ਦੇ ਨਾਲ ਵੀਡੀਓਗ੍ਰਾਫੀ ਤੁਸੀਂ ਆਪ ਕੀਤੀ ਹੈ, ਪੁਲਿਸ ਸਾਹਮਣੇ ਖੜੀ ਰਹੀ, ਪੱਚੀ ਮੁਲਾਜ਼ਮ, ਔਰ ਬਦਮਾਸ਼ ਆਂਦੇ ਆ ਬਾਹਰ ਤੋਂ, ਉਹ ਪੇਪਰ ਉਹਨਾਂ ਦੇ ਸਾਹਮਣੇ ਫਾੜੀ ਜਾਂਦੇ ਆ, ਕਿਸੇ ਬੰਦੇ ਨੇ ਉਂਗਲੀ ਤੱਕ ਨਹੀਂ ਉਹਨਾਂ ਨੂੰ ਕੀਤੀ। ਔਰ ਤੁਸੀਂ ਕਮਾਲ ਦੇਖੋ ਵੀ ਸਾਨੂੰ ਵੜਿੰਗ ਸਾਹਿਬ ਅੰਦਰ ਵੜਨ ਵਾਸਤੇ ਸਾਨੂੰ ਪੂਰਾ ਇੱਕ ਘੰਟਾ ਲੱਗ ਗਿਆ ਗੇਟ ਦੇ ਵਿੱਚ। ਅਸੀਂ ਵੜੇ ਆ, ਜਿਹੜੇ ਚਾਲੀ ਪੰਜਾਹ ਗੁੰਡੇ ਸੀ ਨਾਲ ਦੀ ਨਾਲ ਪਿੱਛੇ ਪੁਲਿਸ ਲੈ ਕੇ ਅੰਦਰ ਗਈ ਹੈ। ਔਰ ਜਿਹੜੀ ਲੇਡੀ ਹੈ, ਪਹਿਲੇ ਪੇਪਰ ਫਾੜ ਤੇ ਦੂਸਰੇ ਅਸੀਂ ਸੀਮਾ ਰਾਣੀ ਦੇ ਪੇਪਰ ਉੱਥੇ ਨੋਮੀਨੇਸ਼ਨ ਕੀਤੀ ਹੈ, ਆਸ਼ਾ ਰਾਣੀ ਦੇ ਅਸੀਂ ਨੋਮੀਨੇਸ਼ਨ ਉੱਥੇ ਕੀਤੀ। ਬਹੁਤ ਜ਼ਿਆਦਾ ਸਾਡੀ ਜਲਾਲਤ ਕੀਤੀ ਉਸ ਲੇਡੀ ਦੀ, ਜਿਹੜੀ ਦਲਿਤ ਲੇਡੀ ਹੈ। ਸਭ ਤੋਂ ਸ਼ਰਮ ਵਾਲੀ ਗੱਲ ਹੈ, ਅਸੀਂ ਉਮੀਦ ਹੀ ਨਹੀਂ ਕਰ ਸਕਦੇ ਕਿ ਸਮਾਣੇ ਦੀ ਧਰਤੀ ਤੇ ਇਸ ਤਰ੍ਹਾਂ ਦਾ ਕੁਝ ਹੋ ਸਕਦਾ ਹੈ।
ਤੇ ਸਾਰੇ ਹੀ ਜਿਹੜੇ ਆਗੂ ਸਾਹਿਬਾਨ ਨੇ, ਕਾਂਗਰਸ ਪਾਰਟੀ ਦੇ ਵਰਿਸ਼ਠ ਲੀਡਰ ਸਾਹਿਬ ਨਾਲ ਸਾਹਿਬਾਨ ਨੇ, ਅਸ਼ਵਨੀ ਜੀ ਸਾਡੇ ਪ੍ਰਧਾਨ ਜੀ ਤੇ ਜਸ਼ਪਾਲ ਜੀ ਤੇ ਸਾਰੇ ਹੀ ਹੋਰ ਸਾਥੀਗਣ ਤੇ ਸਾਹਮਣੇ ਬੈਠੇ ਮੇਰੇ ਕਾਂਗਰਸ ਪਾਰਟੀ ਨੂੰ ਪਿਆਰ ਕਰਨ ਵਾਲੇ ਸਾਥੀਓ, ਸਰਦਾਰ ਰਜਿੰਦਰ ਸਿੰਘ ਜੀ ਨੇ ਖੂਬ ਸਾਨੂੰ ਵਿਸਤਾਰਪੂਰਵਕ ਦੱਸਿਆ ਕਿ ਜੋ ਘਟਨਾਕ੍ਰਮ ਇੱਥੇ ਹੋਇਆ ਉਹਦੇ ਬਾਰੇ ਜਾਣਕਾਰੀ ਦਿੱਤੀ ਹੈ। ਰਜਿੰਦਰ ਸਿੰਘ ਜੀ, ਇਹ ਇੱਕ ਹਲਕੇ ਦੀ ਗੱਲ ਨਹੀਂ ਹੈ, ਇਹ ਪਟਿਆਲੇ ਦੇ ਵਿੱਚ ਜੋ ਨੰਗਾ ਨਾਚ ਹੋਇਆ ਗੁੰਡਾਗਰਦੀ ਦਾ, ਸਮਾਣੇ 'ਚ ਵੀ ਉਹੀ ਹੋਇਆ, ਧਰਮਕੋਟ ਵੀ ਉਹੀ ਹੋਇਆ, ਜੀਰੇ ਵੀ ਉਹੀ ਹੋਇਆ, ਮੱਖੂ ਵੀ ਉਹੀ ਹੋਇਆ। ਹਰ ਥਾਂ ਤੇ ਇਹਨਾਂ ਨੇ ਇਸ ਤਰ੍ਹਾਂ ਦੀ ਗੁੰਡਾਗਰਦੀ ਕਰਨ ਦੀ ਕੋਸ਼ਿਸ਼ ਕੀਤੀ ਹੈ। ਔਰ ਇਹਨਾਂ ਲੋਕਾਂ ਨੇ ਕਈ ਜਗ੍ਹਾਵਾਂ ਤੇ, ਇੱਥੇ ਤਾਂ ਇੱਕ ਸੀ ਜੀ, ਇਹ ਪੁਲਿਸ ਦਾ ਦਬਾਅ ਪਾ ਕੇ ਉਹਨਾਂ ਦੇ ਘਰੇ ਰੇਡ ਮਰਾ ਕੇ, ਜਿਵੇਂ ਤੁਹਾਡੇ ਇੱਥੇ ਅਸ਼ਵਨੀ ਦੇ ਘਰੇ ਰੇਡ ਪਈ, ਸੋ ਇਹ ਜਾਣ ਬੁੱਝ ਕੇ ਇਸ ਤਰ੍ਹਾਂ ਦਾ ਡਰ ਦਾ ਮਾਹੌਲ ਕ੍ਰੀਏਟ ਕੀਤਾ ਗਿਆ ਪੂਰੇ ਪੰਜਾਬ ਭਰ ਦੇ ਵਿੱਚ। ਮਗਰਲੀਆਂ ਸਾਰੀਆਂ ਸਰਕਾਰਾਂ ਨੂੰ, ਚਾਹੇ ਉਹ ਕਾਂਗਰਸ ਦੀ ਸਰਕਾਰ ਸੀ, ਚਾਹੇ ਅਕਾਲੀਆਂ ਦੀ ਸਰਕਾਰ ਸੀ, ਇਹ ਝਾੜੂ ਵਾਲਿਆਂ ਦੀ ਸਰਕਾਰ ਤੇ ਇਹਨਾਂ ਦੇ ਸਾਥੀਆਂ ਨੇ ਮਗਰਲੀਆਂ ਸਾਰੀਆਂ ਸਰਕਾਰਾਂ ਨੂੰ ਭੁਲਾ ਦਿੱਤਾ ਗਿਆ। ਇਸ ਤਰ੍ਹਾਂ ਦੇ ਇਹਨਾਂ ਨੇ ਕੰਮ ਕੀਤੇ। ਤੁਸੀਂ ਠੀਕ ਕਿਹਾ ਕਿ ਅਗਰ ਤੁਸੀਂ ਤਿੰਨ ਸਾਲ ਦਾ ਤੁਹਾਡਾ ਕਾਰਜਕਾਲ ਰਿਹਾ, ਤੁਸੀਂ ਕੰਮ ਕੀਤੇ ਹੈ, ਅਗਰ ਤੁਸੀਂ ਚੰਗੇ ਕੰਮ ਕੀਤੇ ਆ, ਵਧੀਆ ਕੀਤੇ ਆ, ਤਰੱਕੀ ਕੀਤੀ ਹੈ, ਪੈਸਾ ਲਾਇਆ ਹੈ, ਫਿਰ ਤੁਹਾਨੂੰ ਇੱਕ ਔਰਤ ਦੇ ਕਾਗਜ਼ ਕੈਂਸਲ ਕਰਾਉਣ ਵਾਸਤੇ ਜਾਂ ਦਾਖਲ ਕਰਾਉਣ ਵੇਲੇ ਇਸ ਤਰ੍ਹਾਂ ਦਾ ਤਸੱਦਦ ਕਰਨ ਦੀ ਲੋੜ ਨਹੀਂ ਸੀ। ਇਹ ਨਾ ਜੀ ਛੋਟੇ ਜਿਹੜੇ ਇਸ ਤਰ੍ਹਾਂ ਦੇ ਛੋਟੇ ਦਿਲ ਵਾਲੇ ਲੋਕ ਗੱਲ ਕਰਦੇ ਨੇ। ਇਹ ਮਤ ਜਾਣਿਓ ਕਿ ਸਾਡੀ ਸਰਕਾਰ ਸੀ, ਮਿਊਨਿਸਪਲ ਕਮੇਟੀਆਂ ਚੋਣਾਂ ਤੁਸੀਂ ਲੜੇ ਨਹੀਂ ਸੀ ਆਮ ਆਦਮੀ ਪਾਰਟੀ ਵਾਲਿਓ, ਯਾਦ ਹੋਣਾ ਤੁਹਾਨੂੰ। ਮੈਂ ਤੁਹਾਡੇ ਰਾਹੀਂ ਦੱਸਣਾ ਚਾਹੁੰਦਾ ਇੱਥੋਂ ਦੇ ਮੰਤਰੀ ਸਾਹਿਬ ਨੂੰ, ਸਾਬਕਾ ਨੂੰ, ਤੇ ਸਰਕਾਰ ਤੁਹਾਡੀਆਂ ਬਣੀ ਬਾਨਵੇਂ ਸੀਟਾਂ ਦੇ ਨਾਲ। ਜਿਹੜੀ ਜਨਤਾ ਨਾ, ਇਹ ਜ਼ਰੂਰੀ ਨਹੀਂ ਹੈ ਕਿ ਕਾਉਂਸਲਰ ਕੋਈ ਬਣੇਗਾ ਜਾਂ ਪ੍ਰਧਾਨ ਬਣੇਗਾ ਜਾਂ ਐਮਐਲਏ ਬਣੇਗਾ ਉਹਦੇ ਨਾਲ ਹੈ। ਜਿਹੜੀ ਜਨਤਾ ਹੈ ਉਹ ਚੰਗੇ ਕੰਮ ਕਰਨ ਵਾਲੇ ਲੋਕਾਂ ਨਾਲ ਹੁੰਦੀ ਹੈ। ਸਾਥੋਂ ਵੀ ਕੁਝ ਗਲਤੀਆਂ ਹੋਈਆਂ, ਇਸ ਕਰਕੇ ਅੱਜ ਸੱਤਾ ਸਰਕਾਰ ਚੋਂ ਅਸੀਂ ਬਾਹਰ ਹਾਂ। ਲੇਕਿਨ ਅੱਜ ਵੀ ਇਹ ਲੋਕ ਮਹਿਸੂਸ ਕਰਦੇ ਨੇ ਕਿ ਕਾਂਗਰਸ ਪਾਰਟੀ ਇੱਕ ਚੰਗਾ ਵਿਕਲਪ ਸੀ, ਇਹਨਾਂ ਸਾਰਿਆਂ ਨਾਲੋਂ ਚੰਗੀ ਪਾਰਟੀ ਸੀ। ਇਸੇ ਕਰਕੇ ਜਨਰਲ ਇਲੈਕਸ਼ਨ ਜਿਹੜੇ ਪਾਰਲੀਮੈਂਟ ਦੇ ਹੋਏ, ਤੇਰਾਂ ਸੀਟਾਂ ਚੋਂ ਸੱਤ ਸੀਟਾਂ ਕਾਂਗਰਸ ਪਾਰਟੀ ਨੇ ਜਿੱਤੀਆਂ। ਤੇ ਅੱਜ ਬਰਨਾਲਾ ਦੇ ਵਿੱਚ ਵੀ ਜਿੱਥੇ ਇਹਨਾਂ ਦਾ ਗੜ੍ਹ ਸੀਗਾ, ਉਹ ਠੀਕ ਹੈ ਅਸੀਂ ਦੋ ਚੋਣਾਂ ਦੂਸਰੀਆਂ ਹਾਰ ਗਏ, ਗਿੱਦੜਬਾਹਾ ਵੀ ਹਾਰੇ, ਡੇਰਾ ਬਾਬਾ ਨਾਨਕ। ਉਹਦਾ ਕਾਰਨ ਇਹ ਸੀਗਾ ਕਿ ਅਕਾਲੀ ਦਲ ਦੇ ਨਾਲ ਅਸੀਂ ਮੁੱਖ ਲੜਦੇ ਸਾਂ ਉੱਥੇ, ਤੇ ਅਕਾਲੀ ਦਲ ਆਪਦਾ ਕੈਂਡੀਡੇਟ ਹੀ ਨਹੀਂ ਦੇ ਪਾਏ, ਤੇ ਜਿਹੜੇ ਅਕਾਲੀ ਦਲ ਦੇ ਕੈਂਡੀਡੇਟ ਸੀ ਉਹ ਝਾੜੂ 'ਚ ਚਲੇ ਗਏ। ਸੋ ਇਸ ਕਰਕੇ ਮੁੱਖ ਵਿਰੋਧੀ ਪਾਰਟੀ ਹੋਣ ਦੇ ਨਾਤੇ ਉਹ ਸਾਰੀ ਵੋਟ ਉਹਨਾਂ ਨੂੰ ਸ਼ਿਫਟ ਹੋਈ। ਹਾਲਾਂਕਿ ਮੈਂ ਪੰਜਾਹ ਹਜ਼ਾਰ ਵੋਟ ਅਸੀਂ ਲੈ ਕੇ ਗਏ, ਡੇਰਾ ਬਾਬਾ ਨਾਨਕ 'ਚ ਵੀ ਅਸੀਂ ਵੱਧ ਵੋਟ ਲੈ ਕੇ। ਇਹਦਾ ਮਤਲਬ ਇਹ ਹੈ ਬਰਨਾਲੇ ਦੇ ਅੰਦਰ ਤੁਹਾਡਾ ਕੀ ਹਾਲ ਹੋਇਆ, ਜਿਹੜੀ ਜਨਰਲ ਪਬਲਿਕ ਹੈ, ਜਨਰਲ ਇਲੈਕਸ਼ਨ ਹੈ, ਆਮ ਲੋਕਾਂ ਦੀ ਪਸੰਦ ਅੱਜ ਕਾਂਗਰਸ ਪਾਰਟੀ ਦੇ ਲੀਡਰ ਹੈ ਤੇ ਕਾਂਗਰਸ ਪਾਰਟੀ। ਇਹ ਜਿਹੜਾ ਬਦਲਾਵ ਦਾ ਨਾਅਰਾ ਤੁਸੀਂ ਦਿੱਤਾ ਸੀ, ਅੱਜ ਪੂਰਾ ਪੰਜਾਬ ਤਰਾਸ ਤਰਾਸ ਕਰ ਰਿਹਾ ਹੈ ਕਿ ਸਾਥੋਂ ਗਲਤੀ ਹੋ ਗਈ। ਇੱਕ ਮੌਕਾ ਆਮ ਆਦਮੀ ਪਾਰਟੀ ਨੂੰ, ਇੱਕ ਮੌਕੇ ਨੇ ਅੱਜ ਪੰਜਾਬ ਪੱਚੀ ਵਰੇ ਪਿੱਛੇ ਪਾ ਗਿਆ। ਇਸ ਤਰ੍ਹਾਂ ਦੀ ਪਹਿਲਾਂ ਘਟਨਾ ਮੇਰਾ ਖਿਆਲ ਸਮਾਣੇ ਚ ਅੱਜ ਤੱਕ ਨਹੀਂ ਹੋਈ ਜੋ ਆ ਹੋਈ ਹੈ।
ਪ੍ਰਧਾਨ ਖੜ੍ਹਿਆ ਸਾਡੇ ਨਾਲ, ਸਿਰ ਤੇ ਹੱਥ ਹੈ, ਕੋਈ ਟੈਨਸ਼ਨ ਨਹੀਂ। ਜਿੰਨੇ ਚਾਰ ਪਰਚੇ ਪਹਿਲਾਂ ਹੋਏ ਆ, ਦੋ ਹੋਰ ਕਰਾਉਣ ਨੂੰ ਤਿਆਰ ਬੈਠਾ ਮੈਂ ਪਾਰਟੀ ਵਿੱਚ, ਮੈਨੂੰ ਕੋਈ ਵਹਿਮ ਨਹੀਂ ਹੈ।
ਅਸੀਂ ਪ੍ਰਧਾਨ ਦੇ ਨਾਲ ਹੈ, ਪ੍ਰਧਾਨ ਸਾਡਾ ਹੈ ਔਰ ਪ੍ਰਧਾਨ ਦੀ ਵਾਰ ਨਹੀਂ ਨਹੀਂ ਕੋਈ ਵੇਖੇਗਾ। ਅਸੀਂ ਪ੍ਰਧਾਨ ਦੇ ਨਾਲ ਚਟਾਂਗ ਦੇ ਵਾਂਗ ਖੜੇ ਹਾਂ ਔਰ ਖੜੇ ਰਵਾਂਗੇ।
ਤੇ ਸੂਤਰਾਂ ਦੀ ਜਾਣਕਾਰੀ ਹੈ ਕਿ ਵੀ ਇਹਨਾਂ ਤੇ ਪਰਚੇ ਦੀ ਕੋਈ ਤਿਆਰੀ ਜੀ ਚੱਲਦੀ ਪਈ।
ਕੋਈ ਗੱਲ ਨਹੀਂ, ਫਿਰ ਪਰਚੇ ਬੰਦਿਆਂ ਦੇ ਹੁੰਦੇ ਹੁੰਦੇ ਆ, ਸੂਤਰਾਂ ਦੀ ਜਾਣਕਾਰੀ ਹੈ ਤੈਨੂੰ ਪੱਕਾ
ਖੜਾ ਮੰਗਤ ਮਵੀ ਜੀ, ਉਹ ਪ੍ਰਧਾਨ ਉਹਦੇ ਪਿੱਛੇ।
ਪਰਚਾ ਪਰਚਾ ਪਰਚਾ
ਮੈਨੂੰ ਲੱਗਦਾ ਤੂੰ ਵੀ ਮੰਤਰੀ ਦੇ ਕਹਿਣ ਤੇ ਡਰਾਈ ਜਾਂਦਾ ਸਾਨੂੰ।
ਤੁਸੀਂ ਦੱਸੋ ਕੱਲ
ਭਈ ਹਾਲਾਤ ਬਹੁਤ ਨਾਜ਼ੁਕ ਨੇ ਔਰ ਕਿਸੇ ਸਮੇਂ ਵੀ ਕਿਸੇ ਪ੍ਰਕਾਰ ਦਾ ਕੋਈ ਹਾਦਸਾ ਹੋ ਸਕਦਾ। ਸੋ ਅਸੀਂ ਇਹ ਗੱਲ ਕਹੀ ਹੈ, ਸਾਰੇ ਜਾਣੇ ਮਿਲ ਕੇ ਆਏ ਹਾਂ ਕਿ ਕੇਂਦਰ ਸਰਕਾਰ ਨੂੰ ਔਰ ਪੰਜਾਬ ਦੀ ਸਰਕਾਰ ਨੂੰ ਇਨੀਸ਼ੀਏਟਿਵ ਲੈ ਕੇ ਡੱਲੇਵਾਲ ਸਾਹਿਬ ਦੇ ਨਾਲ ਗੱਲ ਕਰਨੀ ਚਾਹੀਦੀ ਹੈ। ਬੜੀ ਵੱਡੀ ਗੱਲ ਹੈ, ਅਗਰ ਉਹਨਾਂ ਨੂੰ ਕੁਝ ਹੋ ਜਾਂਦਾ ਹੈ ਤਾਂ ਫਿਰ ਮੈਨੂੰ ਲੱਗਦਾ ਪੰਜਾਬ ਦੇ ਅੰਦਰ ਔਰ ਦੇਸ਼ ਦੇ ਅੰਦਰ ਭਾਰੀ ਨੁਕਸਾਨ ਹੋ ਜਾਏਗਾ, ਦੇਸ਼ ਦਾ ਔਰ ਪੰਜਾਬ ਦਾ। ਕਿਸਾਨ ਅੱਜ ਉਡੀਕ ਰਿਹਾ ਕਿ ਕੇਂਦਰ ਸਰਕਾਰ ਔਰ ਪੰਜਾਬ ਸਰਕਾਰ ਉਪਰਾਲਾ ਕਰਕੇ ਡੱਲੇਵਾਲ ਸਾਹਿਬ ਜੀ ਨੂੰ ਬਚਾਉਣ ਦੇ ਬਾਰੇ ਕੁਝ ਨਾ ਕੁਝ ਕਦਮ ਚੁੱਕੇ ਜਾਣਗੇ। ਔਰ ਡੱਲੇਵਾਲ ਸਾਹਿਬ ਨੇ ਕਿਹਾ, ਮੈਂ ਉਹਨਾਂ ਨੂੰ ਬੇਨਤੀ ਕੀਤੀ ਵੀ ਛੱਡੋ ਤੁਸੀਂ ਮਨ ਮਰਨ ਵਰਤ ਨੂੰ। ਉਹਨਾਂ ਨੇ ਕਿਹਾ ਕਿ ਮੇਰੀ ਜਾਨ ਹੁਣ ਲੋਕਾਂ ਦੇ ਲਈ ਹੈ, ਮੈਂ ਫੈਸਲਾ ਕਰ ਚੁੱਕਿਆ, ਮੌਤ ਇੱਕ ਵਾਰੀ ਆਉਣੀ ਹੈ, ਇਹ ਸਮਾਂ ਸਮਾਂ ਨਿਸ਼ਚਿਤ ਹੈ ਔਰ ਮੈਂ ਇਹ ਚਾਹੁੰਦਾ ਕਿ ਮੇਰੀ ਅਗਰ ਜਾਨ ਚਲੀ ਜਾਵੇ ਲੇਕਿਨ ਹਜ਼ਾਰਾਂ ਜਿਹੜੇ ਕਿਸਾਨ ਸੁਸਾਈਡ ਕਰਦੇ ਨੇ ਉਹ ਆਉਣ ਵਾਲੇ ਸਮੇਂ 'ਚ ਮੇਰੀ ਜਾਨ ਅਗਰ ਜਾਇਆ ਹੋ ਜੂਗੀ ਲੇਕਿਨ ਉਹ ਬਚ ਜਾਣਗੇ।
ਨਹੀਂ ਆਪਨੇ
ਉਹ ਇਸ ਪ੍ਰਕਾਰ ਦੇ ਵਿਚਾਰ ਡੱਲੇਵਾਲ ਸਾਹਿਬ ਰੱਖਦੇ ਨੇ ਔਰ ਅਸੀਂ ਆਉਣ ਵਾਲੇ ਦਿਨਾਂ 'ਚ ਪਾਰਲੀਮੈਂਟ ਦੇ ਵਿੱਚ ਵੀ ਇਹ ਗੱਲ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ।
ਸੈਸ਼ਨ ਚੱਲ ਰਿਹਾ, ਸੈਸ਼ਨ ਚੱਲ ਰਿਹਾ ਜੀ, ਉੱਥੇ ਵੀ ਆਵਾਜ਼ ਉਠਾਈ ਚੁੱਕੀ ਗਈ ਹੈ ਮੈਂ ਇਸ ਮੈਟਰ।
ਹਾਂਜੀ ਹਾਂਜੀ, ਸੈਸ਼ਨ ਚੱਲ ਰਿਹਾ ਜੀ, ਪਹਿਲਾਂ ਵੀ ਆਵਾਜ਼ ਚੱਕੀ ਸੀ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਕੋਸ਼ਿਸ਼ ਕਰਕੇ ਇਹਨੂੰ ਬੁਲੰਦ ਕਰਨ ਦੀ ਕੋਸ਼ਿਸ਼ ਕਰਾਂਗੇ। ਮੈਂ ਅੱਜ ਅੱਜ ਜਿਹੜਾ ਮੇਰੇ ਇੱਥੇ ਆਉਣ ਦਾ ਮਕਸਦ ਹੈ ਸਮਾਣੇ, ਉਹ ਇਹ ਹੈ ਕਿ ਜਿਸ ਪ੍ਰਕਾਰ ਦਾ ਧੱਕਾ ਤੇ ਜ਼ਾਸਤੀ ਇੱਥੇ ਸਰਕਾਰ ਨੇ ਕੀਤੀ ਹੈ ਉਹ ਕਦੇ ਨਹੀਂ ਅੱਜ ਤੱਕ ਇਤਿਹਾਸ ਦੇ ਵਿੱਚ ਹੋਇਆ। ਇਸ ਤਰ੍ਹਾਂ ਗੁੰਡਾਗਰਦੀ, ਇਹਨੇ ਸਾਰੇ ਜਿਹੜੇ ਇਸ ਤੋਂ ਪਹਿਲਾਂ ਦੇ ਰਿਕਾਰਡ ਸੀਗੇ ਉਹ ਸਾਰੇ ਤੋੜ ਦਿੱਤੇ ਗਏ। ਕਿਸ ਪ੍ਰਕਾਰ ਫਾਈਲਾਂ ਖੋਹੀਆਂ ਗਈਆਂ, ਬੇਇੱਜ਼ਤੀਆਂ ਔਰਤਾਂ ਦੀਆਂ ਕੀਤੀਆਂ ਗਈਆਂ, ਧੱਕੇਸ਼ਾਹੀ ਕੀਤੀ ਗਈ। ਸੋ ਮੈਂ ਸਮਝਦਾ ਕਿ ਸ਼ਰਮ ਆਉਣੀ ਚਾਹੀਦੀ ਇੱਥੋਂ ਦੇ ਐਮਐਲਏ ਨੂੰ ਔਰ ਇੱਥੋਂ ਦੇ ਜਿਹੜੇ ਆਮ ਆਦਮੀ ਪਾਰਟੀ ਦੇ ਉਹ ਅਹਿਲਕਾਰ ਨੇ, ਔਰ ਖਾਸ ਕਰਕੇ ਪੰਜਾਬ ਦੇ ਮੁੱਖ ਮੰਤਰੀ ਨੂੰ ਮੈਂ ਬੇਨਤੀ ਕਰਨੀ ਚਾਹੁੰਦਾ, ਇਹ ਤੁਹਾਡੀ ਹਦਾਇਤ ਤੇ ਸਭ ਕੁਝ ਹੋ ਰਿਹਾ ਹੈ। ਨਹੀਂ ਕੀ ਮਜਾਲ ਸੀ, ਕਿਸੇ ਦੀ ਜ਼ਰੂਰਤ ਥੋੜੀ ਹੈ ਕਿ ਕਿਸੇ ਵਿਅਕਤੀ ਨੂੰ ਹੱਥ ਲਾ ਦਿੱਤਾ ਜਾਵੇ। ਇਸ ਤਰ੍ਹਾਂ ਅਗਰ ਤੁਸੀਂ ਲੋਕਤੰਤਰ ਦਾ ਘਾਣ ਕਰੋਗੇ, ਖਮਿਆਜਾ ਤੁਹਾਨੂੰ ਭੁਗਤਣਾ ਪਏਗਾ। ਕੀ ਡਰ ਹੈ? ਇੱਕ ਜਗ੍ਹਾ ਤੇ ਚੋਣ ਹੋ ਰਹੀ ਹੈ, ਕਿਉਂ ਡਰੇ ਵੇ ਹੋ ਤੁਸੀਂ? ਚੁਣਾਵ ਲੜਾਉਂਦੇ ਔਰ ਸ਼ਾਂਤੀਮਈ ਤਰੀਕੇ ਦੇ ਨਾਲ ਚੁਣਾਵ ਹੁੰਦਾ, ਤੁਸੀਂ ਜਿੱਤ ਕੇ ਜਾਂਦੇ ਜਾਂ ਹਾਰ ਕੇ ਜਾਂਦੇ, ਸੋ ਕੀ ਫਰਕ ਪੈ ਜਾਂਦਾ? ਤੁਸੀਂ ਲੋਕਾਂ ਨੇ ਫਤਵਾ ਤਾਂ ਦੇਤਾ ਹੈ ਆਲਰੇਡੀ, ਤੁਸੀਂ ਤਿੰਨ ਸੀਟਾਂ ਪਾਰਲੀਮੈਂਟ ਦੀਆਂ ਜਿੱਤੇ ਹੋ, ਤੇਰਾਂ ਵਿੱਚੋਂ ਤਿੰਨ, ਦਸ ਸੀਟਾਂ ਤੁਹਾਨੂੰ ਲੋਕਾਂ ਨੇ ਹਰਾਤੀਆਂ। ਤੁਹਾਨੂੰ ਬਰਨਾਲਾ ਦੀ ਬਾਈ ਇਲੈਕਸ਼ਨ ਹਰਾ ਦਿੱਤੀ ਗਈ ਹੈ ਲੋਕਾਂ ਨੇ, ਜਿੱਥੇ ਤੁਹਾਡਾ ਗੜ੍ਹ ਸੀਗਾ।
ਫਤਵਾ ਲੋਕਾਂ ਨੇ ਦੇ ਦਿੱਤਾ, ਲੇਕਿਨ ਇਸ ਤਰ੍ਹਾਂ ਦੀਆਂ ਬਦਸਲੂਕੀਆਂ ਕਰਨ ਦੇ ਨਾਲ ਔਰ ਇਸ ਤਰ੍ਹਾਂ ਦੀਆਂ ਹਰਕਤਾਂ ਦੇ ਨਾਲ ਤੁਸੀਂ ਮਜ਼ਬੂਤ ਨਹੀਂ ਹੋਵੋਗੇ, ਤੁਸੀਂ ਹੋਰ ਕਮਜ਼ੋਰ ਹੋਵੋਗੇ। ਔਰ ਮੈਂ ਦਾਅਵੇ ਨਾਲ ਕਹਿ ਸਕਦਾ ਕਿ ਇਹ ਗੱਲ ਜਿਹੜੀ ਆਮ ਜਨਤਾ ਹੈ, ਆਮ ਨਾਗਰਿਕ ਲੋਕ ਹੈ, ਉਹਨਾਂ ਨੂੰ ਇਹ ਪਸੰਦ ਨਹੀਂ ਹੈ, ਕਿਉਂਕਿ ਉਹ ਚਾਹੁੰਦੇ ਨੇ ਕਿ ਚੁਣਾਵ ਲੜ ਕੇ ਕੌਂਸਲਰ ਬਣਨ, ਚੁਣਾਵ ਲੜ ਕੇ ਸਰਪੰਚ ਬਣਨ, ਚੁਣਾਵ ਲੜ ਕੇ ਐਮਐਲਏ ਬਣਨ, ਤਾਂ ਜੋ ਸਾਡੇ ਕੰਮਾਂ ਕਾਰਾਂ ਦੀ ਦੇਖਭਾਲ ਕਰਨ ਤੇ ਸਾਡਾ ਖਿਆਲ ਰੱਖਣ।
ਸਭ ਤੋਂ ਵੱਡਾ ਸਭ ਤੋਂ ਵੱਡਾ ਪ੍ਰਧਾਨ ਜੀ, ਜਿਹੜੀ ਜਲਾਲਤ ਵਾਲੀ ਗੱਲ ਹੈ, ਭੀਮ ਰਾਓ ਅੰਬੇਦਕਰ ਜੀ ਦੀ ਫੋਟੋ ਇਹਨਾਂ ਨੇ ਪਿੱਛੇ ਲਾ ਰੱਖੀ ਹੈ। ਜਿਹੜੀ ਸਾਡੀ ਲੇਡੀ ਹੈ, ਉਹ ਦਲਿਤ ਹੈ। ਜਿਸ ਤਰੀਕੇ ਦੇ ਨਾਲ ਪੁਲਿਸ ਦੇ ਨਾਲ ਬਦਮਾਸ਼ਾਂ ਨੂੰ ਬੁਲਾ ਕੇ ਉਹਦੀ ਜਲਾਲਤ ਕੀਤੀ ਹੈ, ਧੱਕੇ ਮਾਰੇ ਹੈ, ਆਹ ਤੁਸੀਂ ਦੇਖ ਲਿਓ, ਭੀਮ ਰਾਓ ਜੀ ਤੇ ਆਹ ਸੋਚ ਲਿੱਤੀ ਹੈ ਇਹਨਾਂ ਨੇ।
ਉਹ ਭੀਮ ਸਾਹਿਬ ਅੰਬੇਦਕਰ ਦੀ ਕੋਈ ਸੋਚ ਥੋੜੀ ਹੈ, ਤਾਂ ਫੋਟੋ ਲਾਈ ਹੈ, ਕੰਮ ਤਾਂ ਕਾਫਰਾਂ ਵਾਲੇ ਹੈ।
ਫੋਟੋ ਲਾਈ ਹੈ। ਜੇ ਪੁਲਿਸ ਵਾਲੇ, ਸਾਡੇ ਪੁਲਿਸ ਦੇ ਜਿਹੜੇ ਮੁਲਾਜ਼ਮ ਨੇ, ਸਿਰਫ ਇੱਕ ਪੋਸਟਿੰਗ ਪਿੱਛੇ।
ਪਰ ਉਹ ਪੂਰਨ ਚੜਿਆ ਨਹੀਂ ਹੁਣ ਤੱਕ।
ਹਾਂ।
ਕਈ ਵਾਰ ਉਦਘਾਟਨ ਹੋ ਲਈ ਬੱਸ ਸਟੈਂਡ ਦੇ ਉਦਘਾਟਨ ਕਈ ਵਾਰੀ ਹੋ ਚੁੱਕੇ, ਤੁਸੀਂ
ਵੜਿੰਗ ਸਾਹਿਬ ਆਪ ਉਦਘਾਟਨ ਕਰਕੇ ਗਏ ਸੀ, ਪੈਸੇ ਦੇ ਕੇ ਗਏ ਸੀ।
ਸੁਣੋ, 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 ਤੁਹਾਨੂੰ ਆਰਟੀਆਈ ਪਾਉਣੀ ਚਾਹੀਦੀ ਹੈ।
ਹਾਂ, ਸਾਡੇ ਟੈਂਡਰ ਹੋ ਗਏ ਸੀ।
ਤੁਹਾਨੂੰ ਆਰਟੀਆਈ ਪਾਉਣੀ ਚਾਹੀਦੀ ਹੈ ਵੀ ਉਹ ਉਦਘਾਟਨ ਤੋਂ ਬਾਅਦ ਉਹ ਕਿਉਂ ਨਹੀਂ ਸਿਰੇ ਚੜੇ। ਤਿੰਨ ਮਹੀਨੇ ਦਾ ਮੈਨੂੰ ਸਮਾਂ ਮਿਲਿਆ, ਅਸੀਂ ਉਹਦਾ ਉਦਘਾਟਨ ਕਰਕੇ ਗਏ, ਉਹਦਾ ਟੈਂਡਰ ਲਾ ਕੇ ਗਏ, ਉਹਦੇ ਪੈਸੇ ਦੇ ਕੇ ਗਏ। ਉਹ ਤੁਸੀਂ ਜ਼ਰਾ ਚੈੱਕ ਕਰ ਲਓ, ਫਿਰ ਅਸੀਂ ਜਵਾਬਦੇਹ ਹੈਗੇ ਹਾਂ। ਤੇ ਜੇ ਅਸੀਂ ਸਾਡੇ ਵੇਲੇ ਜਦੋਂ ਟੈਂਡਰ ਲਾਇਆ, ਟੈਂਡਰ ਲਾਉਣ ਤੋਂ ਬਾਅਦ ਕੰਮ ਸ਼ੁਰੂ ਹੋ ਜਾਂਦਾ, ਉਸ ਤੋਂ ਬਾਅਦ ਸਰਕਾਰ ਉਹਨਾਂ ਦੀ ਆ ਗਈ, ਅੱਜ ਤੱਕ ਉਹ ਵਿੱਚੇ ਵਿਚਾਲੇ ਕੰਮ ਬੰਦ ਪਿਆ।
ਪ੍ਰਧਾਨ ਜੀ, ਦੁਬਾਰਾ ਨੀਂਹ ਪੱਥਰ ਰੱਖਤਾ ਉਹਨਾਂ ਨੇ।
ਸੋ- ਸੋ ਮੇਰੇ ਕਹਿਣ ਦਾ ਮਤਲਬ ਉਹ ਸਾਰੇ ਦਾ ਸਾਰਾ ਪੈਸਾ ਕਾਂਗਰਸ ਪਾਰਟੀ ਦੇ ਸਮੇਂ ਦਾ ਆਇਆ ਹੋਇਆ ਹੈ। ਰਜਿੰਦਰ ਸਿੰਘ ਜੀ ਨੇ ਉਹਦੀ ਮੰਗ ਕੀਤੀ ਸੀ, ਇਸ ਕਰਕੇ ਉਹ ਕੀਤਾ ਸੀਗਾ। ਉਹ ਜਾਣਬੁੱਝ ਕੇ ਇਸ ਕਰਕੇ ਰੋਕ ਦਿੱਤਾ ਗਿਆ ਕਿ ਕੱਲ ਨੂੰ ਇਹਦਾ ਸਿਹਰਾ ਕਾਂਗਰਸ ਪਾਰਟੀ ਨਾਲ ਲੈ ਜੇ। ਸੋ ਇਸ ਗੱਲ ਦਾ ਕੋਈ ਫਰਕ ਨਹੀਂ ਪੈਂਦਾ। ਅਸੀਂ ਤਾਂ ਕਹਿੰਦੇ ਤੁਹਾਡੇ ਕੋਲ ਤਿੰਨ ਸਾਲ ਹੈ, ਸਮਾਣੇ ਦੇ ਵਿੱਚ ਕੋਈ ਵੱਡੀ ਇੰਡਸਟਰੀ ਲਾ ਦਿਓ ਤਾਂ ਜੋ ਅਗਲੀ ਵਾਰੀ ਲੋਕ ਤੁਹਾਨੂੰ ਵੋਟਾਂ ਪਾਉਣ। ਤਿੰਨ ਸਾਲਾਂ 'ਚ ਤੁਸੀਂ ਕੱਖ ਨਹੀਂ ਕੀਤਾ।
ਅਸੀਂ ਕਹਿੰਦੇ ਇੱਕ ਅਠਾਰਾਂ ਫੁੱਟ ਸੜਕ ਬਣਾ ਦਿਓ।
ਇਹ ਗੁੰਡਿਆਂ ਦੀ ਸਰਕਾਰ ਹੈ। ਲੋਕਾਂ ਨੂੰ ਪਤਾ ਲੱਗ ਗਿਆ ਹੈ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ, ਜੋ ਇਲੈਕਸ਼ਨਾਂ ਦੇ ਵਿੱਚ ਪਟਿਆਲੇ, ਸਮਾਣੇ ਜਾਂ ਘੱਗੇ, ਅ, ਦੇਵੀਗੜ੍ਹ, ਸਨੌਰ, ਘਨੌਰ ਘਨੌਰ ਇਹਨਾਂ ਤਿੰਨਾਂ ਦੇ ਵਿੱਚ ਤਾਂ ਉਹਨਾਂ ਨੇ ਕੋਈ ਵਿਰੋਧੀ ਪਾਰਟੀ ਦਾ, ਕਿਸੇ ਵੀ ਪਾਰਟੀ ਦਾ ਕੈਂਡੀਡੇਟ ਨਹੀਂ ਰਹਿਣ ਦਿੱਤਾ। ਵੀ ਇਸ ਤੋਂ ਪਤਾ ਲੱਗਦਾ ਹੈ ਵੀ ਇਹ ਮਹਾ ਗੁੰਡਿਆਂ ਦੀ ਸਰਕਾਰ ਹੈ, ਜਿਨ੍ਹਾਂ ਨੇ ਪੰਜਾਬ ਦੇ ਲੋਕਾਂ ਨੂੰ ਦੱਸ ਦਿੱਤਾ ਵੀ ਆਹ ਬਦਲਾਅ ਹੁੰਦਾ ਹੈ। ਇਸ ਲਈ ਹੁਣ ਲੋਕ ਸੋਚ ਰਹੇ ਨੇ, ਲੋਕ ਹੁਣ ਚਿੰਤਤ ਨੇ ਕਿ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਕਾਂਗਰਸ ਪਾਰਟੀ ਨੂੰ ਇਹ ਪੰਜਾਬ ਦੇ ਵਿੱਚ ਲਿਆ ਕੇ ਤੇ ਇਹ ਜਿੰਨੇ ਵੀ ਪੰਜਾਬ ਦੇ ਰੁਕੇ ਹੋਏ ਕੰਮ ਨੇ, ਉਹਨਾਂ ਨੂੰ ਅਸੀਂ ਕਰਾਵਾਂਗੇ। ਇਹ ਮੈਂ ਫਿਰ ਕਹਾਂਗੀ, ਇਹ ਮਹਾ ਗੁੰਡਿਆਂ ਦੀ ਸਰਕਾਰ ਹੈ ਆਮ ਆਦਮੀ ਪਾਰਟੀ ਦੀ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.